ਉਹ ਰੋ ਪਿਆਰੀ ਸਾਥ ਸੰਗਤ ਜੀ ਪੁਰਾਣੇ ਸਮੇਂ ਦੀ ਗੱਲ ਹੈ ਇੱਕ ਨਗਰ ਦੇ ਵਿੱਚ ਇੱਕ ਗਰੀਬ ਬੰਦਾ ਰਹਿੰਦਾ ਸੀ ਇਸ ਦੀ ਘਰਵਾਲੀ ਤੇ ਇਸ ਦਾ ਇੱਕ ਪੁੱਤਰ ਸੀ ਇਹ ਬਹੁਤ ਛੋਟਾ ਜਿਹਾ ਪਰਿਵਾਰ ਸੀ ਪਰ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਲੋਕ ਸੀ ਇਹਨਾਂ ਦੇ ਕੋਲ ਕੋਈ ਖਾਸ ਕੰਮਕਾਰ ਨਹੀਂ ਸੀ ਇਹ ਹਰ ਰੋਜ਼ ਕਮਾਉਂਦੇ ਹਰ ਰੋਜ਼ ਖਾਣ ਜੁਗਾ ਇੰਤਜ਼ਾਮ ਕਰਦੇ ਮੀਆਂ ਬੀਬੀ ਬਹੁਤ ਮਿਹਨਤੀ ਸਨ ਇਹ ਹਮੇਸ਼ਾ ਇਹੀ ਸੁਪਨਾ ਦੇਖਿਆ ਕਰਦੇ ਇਹੀ ਸੁਪਨਾ ਦੇਖਿਆ ਕਰਦੇ ਅਤੇ ਇਹੀ ਸੋਚਿਆ ਕਰਦੇ ਕਿ ਅਸੀਂ ਗਰੀਬੀ ਭਰੀ ਜ਼ਿੰਦਗੀ ਖਾਟ ਰਹੇ ਹਾਂ ਪਰ ਸਾਡਾ ਪੁੱਤਰ ਇਸ ਗਰੀਬੀ ਭਰੀ ਜ਼ਿੰਦਗੀ ਦੇ ਵਿੱਚ ਨਹੀਂ ਰਹੇਗਾ ਅਸੀਂ ਆਪਣੇ ਪੁੱਤਰ ਨੂੰ ਇੰਨੇ ਜੋਗਾ ਬਣਾ ਦੇਵਾਂਗੇ ਉਸ ਨੂੰ ਇੰਨਾ ਕਾਬਲ ਕਰ ਦੇਵਾਂਗੇ ਕਿ ਉਹ ਆਪਣੇ ਪੈਰਾਂ ਤੇ ਆਪ ਖੜਾ ਹੋਵੇਗਾ ਸਮਾਂ ਬੀਤਦਾ ਗਿਆ ਇਨਸਾਨ ਸੁਪਨੇ ਬਹੁਤ ਦੇਖਦਾ ਹੈ ਪਰ ਹੋਣਾ ਉਹੀ ਹੁੰਦਾ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ ਕਮਾ ਬੀਤਿਆ ਉਸ ਇਨਸਾਨ ਨੂੰ ਕੋਈ ਐਸੀ ਬਿਮਾਰੀ ਲੱਗ ਗਈ ਕਿ ਉਹ ਬਿਮਾਰੀ ਉਸ ਬੰਦੇ ਨੂੰ ਇਸ ਜਹਾਨ ਤੋਂ ਲੈ ਗਈ ਹੁਣ ਇਹ ਔਰਤ ਇਕੱਲੀ ਰਹਿ ਗਈ ਬਹੁਤ ਦਿਨ ਤੱਕ ਇਸ ਦੇ ਆਂਢੀ ਗੋਂਢੀ ਇਸ ਦੇ ਰਿਸ਼ਤੇ ਦਾ ਇਸ ਦੀ ਰੋਟੀ ਪਾਣੀ ਦਾ ਇੰਤਜ਼ਾਮ ਕਰਦੇ ਰਹੇ ਬਾਅਦ ਵਿੱਚ ਖੁਦ ਸੋਚਿਆ ਕਿ ਇਸ ਤਰ੍ਹਾਂ ਜ਼ਿੰਦਗੀ ਨਹੀਂ ਚੱਲਣੀ ਬਾਅਦ ਵਿੱਚ ਉਸ ਨੇ ਦੁਬਾਰਾ ਤੋਂ ਆਪਣੀ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਇਸ ਦਾ ਬੱਚਾ ਉਹਨ ਐਸ ਨੇ ਪੜਨ ਦੇ ਲਈ ਸਕੂਲ ਭੇਜਣਾ ਸ਼ੁਰੂ ਕਰ ਦਿੱਤਾ। ਇਹ ਕੁਝ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਪੈਸੇ ਕਮਾਉਂਦੀ ਸੀ। ਉਹਨਾਂ ਦੇ ਘਰਾਂ ਵਿੱਚ ਜਾ ਕੇ ਝਾੜੂ-ਪੋਚੇ ਤੇ ਸਾਫ-ਸਫਾਈਆਂ ਤੇ ਹੋਰ ਛੋਟੇ-ਮੋਟੇ ਕੰਮਾਂ ਵਿੱਚ ਮਦਦ ਕਰਨ ਲੱਗੀ। ਤਾਂ ਉਸ ਬੱਚੇ ਨੂੰ ਜਿਸ ਦੇ ਸਿਰ ਦੇ ਉੱਤੋਂ ਪਿਓ ਦਾ ਪਰਛਾਵਾਂ ਉੱਠ ਗਿਆ ਹੈ ਉਸ ਨੂੰ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ। ਇਹ ਅਕਸਰ ਇਕੱਲੇ ਬੈਠੀ ਸੋਚਦੀ ਕਿ ਮੈਂ ਹੋਰ ਤਾਂ ਕੁਝ ਨਹੀਂ ਕਰ ਸਕਦੀ ਪਰ ਬੱਚੇ ਦੀ ਪੜ੍ਹਾਈ ਤਾਂ ਕਰਵਾ ਹੀ ਸਕਦੀ ਹਾਂ ਸਮਾਂ ਬੀਤਦਾ ਗਿਆ ਬੱਚਾ ਪੜ੍ਹਾਈ ਦੇ ਵਿੱਚ ਬੜਾ ਹੁਸ਼ਿਆਰ ਸੀ ਬੱਚਾ ਜਦੋਂ ਘਰ ਆ ਕੇ ਬੈਠਣਾ ਆਪਣੀ ਮਾਂ ਦੀ ਹਾਲਤ ਦੇਖਣਾ ਤਾਂ ਉਸ ਨੂੰ ਹਮੇਸ਼ਾ ਇਹ ਮਹਿਸੂਸ ਹੁੰਦਾ ਚਾਹੇ ਉਹ ਉਮਰ ਦੇ ਵਿੱਚ ਛੋਟਾ ਸੀ ਪਰ ਉਸ ਨੂੰ ਪਤਾ ਸੀ ਕਿ ਮੇਰੀ ਮਾਂ ਕਿੰਨੀ ਜ਼ਿਆਦਾ ਮਿਹਨਤ ਕਰ ਰਹੀ ਹੈ ਅੱਜ ਕੱਲ ਦੇ ਜ਼ਮਾਨੇ ਵਿੱਚ ਤਾਂ ਸਾਧ ਸੰਗਤ ਜੀ ਇਹੋ ਜਿਹੇ ਬੱਚੇ ਬਹੁਤ ਘੱਟ ਨੇ ਪਰ ਉਹਨਾਂ ਵੇਲਿਆਂ ਦੇ ਵਿੱਚ ਬੱਚੇ ਸਨ ਉਹਨਾਂ ਨੂੰ ਕਦਰਾਂ ਕੀਮਤਾਂ ਦਾ ਵਦ ਪਤਾ ਹੋਇਆ ਕਰਦਾ ਸੀ ਸਮੇ ਦਾ ਐਸਾ ਪੱਇਆ ਘੁੰਮਿਆ ਕਿ ਇੱਕ ਪਰਮਾਤਮਾ ਨੇ ਇਸ ਬੱਚੇ ਨੂੰ ਹੋਰ ਡੂੰਗੀ ਪਰਖਿਆ ਦੇ ਵਿੱਚ ਪਾ ਦਿੱਤਾ ਇਸ ਦੀ ਉਮਰ ਮਹਿਜ 10 ਸਾਲ ਸੀ ਜਦੋਂ ਇਸ ਦੀ ਮਾਂ ਨੂੰ ਵੀ ਇੱਕ ਹੋਰ ਭਿਆਨਕ ਬਿਮਾਰੀ ਲੱਗੀ ਜਿਸ ਨਾਲ ਕੋ ਇਸ ਨੂੰ ਇਸ ਜਹਾਨ ਤੋਂ ਲੈ ਗਈ ਜਦੋਂ ਇਸ ਦੀ ਮਾਂ ਬਹੁਤ ਜ਼ਿਆਦਾ ਬਿਮਾਰ ਸੀ ਇਸ ਨੂੰ ਇਹ ਪਤਾ ਸੀ ਕਿ ਹੁਣ ਮੇਰਾ ਅੰਤ ਸਮਾਂ ਨੇੜੇ ਆ ਗਿਆ ਹੈ ਤਾਂ ਇਸ ਦੀ ਮਾਂ ਨੇ ਆਪਣੇ ਪੁੱਤਰ ਨੂੰ ਕੁਝ ਨਸੀਹਤਾਂ ਦਿੰਦਿਆਂ ਕੁਝ ਗੱਲਾਂ ਸਮਝਾਈਆਂ ਇਹ ਕਿਹਾ ਕਿ ਪੁੱਤਰ ਤੇਰੇ ਪਿਓ ਨੇ ਹਮੇਸ਼ਾ ਤੇਰੇ ਬਾਰੇ ਚੰਗੇ ਸੁਪਨੇ ਸੋਚੇ ਸਨ ਉਹਨਾਂ ਸੁਪਨਿਆਂ ਦਾ ਖਿਆਲ ਰੱਖੀ ਦੂਸਰੀ ਗੱਲ ਕਦੇ ਵੀ ਕਿਸੇ ਤੋਂ ਮੰਗ ਕੇ ਨਹੀਂ ਖਾਣਾ ਮੈਨੂੰ ਪਤਾ ਹੈ ਕਿ ਮੈਂ ਤੈਨੂੰ ਅਧ ਵਿਚਾਲੇ ਇਸ ਡੂੰਘੇ ਦਰਿਆ ਦੇ ਵਿੱਚ ਛੱਡ ਕੇ ਚੱਲੀ ਹਾਂ ਪਰ ਮੈਨੂੰ ਪੂਰਾ ਭਰੋਸਾ ਹੈ ਕਿ ਤੂੰ ਇਸ ਦਰਿਆ ਨੂੰ ਆਪਣੀ ਮਿਹਨਤ ਦੇ ਨਾਲ ਪਾਰ ਕਰ ਲਵਿੰਗ ਮੈਨੂੰ ਪਤਾ ਹੈ ਮੇਰੇ ਜਾਨ ਬਾਦ ਤੇਰੇ ਤੇ ਕਮਾਉਣ ਦੀ ਖਾਣ ਦੀ ਜ਼ਿੰਮੇਵਾਰੀ ਵੀ ਪੈ ਜਾਣੀ ਹੈ ਪਰ ਆਪਣੀ ਪੜ੍ਹਾਈ ਨਾ ਛੱਡੀ ਪੁੱਤਰ ਜੋ ਮਰਜੀ ਹੋਵੇ ਜਿਵੇਂ ਮਰਜੀ ਕਰੀ ਕਿਸੇ ਤੋਂ ਮੰਗਣਾ ਨਹੀਂ ਤੇ ਪੜ੍ਹਾਈ ਜਾਰੀ ਰੱਖੀ ਸਮਾਂ ਬੀਤਿਆ ਤੇ ਇਸ ਦੀ ਮਾਂ ਦੀ ਮੌਤ ਹੋ ਗਈ ਉਹ ਬੱਚਾ ਇਕੱਲਾ ਹੀ ਇਸ ਦੁਨੀਆ ਦੇ ਵਿੱਚ ਰਹਿ ਗਿਆ ਚੰਦ ਦਿਨ ਤਾਂ ਉਸ ਦੇ ਰਿਸ਼ਤੇਦਾਰਾਂ ਨੇ ਉਸ ਦੀ ਰੋਟੀ ਪਾਣੀ ਦਾ ਖਿਆਲ ਰੱਖਿਆ ਪਰ ਹੁਣ ਰਿਸ਼ਤੇਦਾਰ ਹਮੇਸ਼ਾ ਤਾਂ ਉੱਥੇ ਬੈਠੇ ਨਹੀਂ ਰਹਿ ਸਕਦੇ ਸਨ ਇਸ ਨੇ ਇੱਕ ਗੱਲ ਪੱਕੀ ਮੰਨ ਦੇ ਵਿੱਚ ਤੇ ਆਈ ਹੋਈ ਸੀ ਕਿ ਮੈਂ ਕਦੇ ਕਿਸੇ ਤੋਂ ਮੰਗ ਕੇ ਨਹੀਂ ਖਾਣਾ ਇਸ ਨੇ ਆਪਣੇ ਆਪ ਨੂੰ ਉਸ ਮੁਤਾਬਕ ਢਾਲ ਲਿਆ ਸਮਝ ਸੀ ਕਿ ਨਾ ਸਿਰ ਤੇ ਪਿਓ ਹੈ ਤੇ ਨਾ ਨਾ ਮਾਂ ਪਹਿਲਾਂ ਇਹ ਆਪਣੇ ਨਗਰ ਦਾ ਜਿਹੜਾ ਇਹਦਾ ਪਾਟਸ਼ਾਲਾ ਸੀ ਉੱਥੇ ਜਾ ਕੇ ਪੜ੍ਹਾਈ ਕਰਦਾ ਬਾਅਦ ਵਿੱਚ ਕਿਸੇ ਨਾ ਕਿਸੇ ਥਾਂ ਤੇ ਕੋਈ ਕੰਮ ਕਰ ਲੈਂਦਾ ਕਿਸੇ ਦੁਕਾਨ ਤੇ ਕਦੇ ਕਿਸੇ ਹੋਰ ਦੇ ਕੋਲ ਜਾ ਕੇ ਕੰਮ ਕਰ ਲੈਣਾ ਸਰਦੀ ਦੇ ਦਿਨਾਂ ਦੇ ਵਿੱਚ ਇਹ ਇੱਕ ਚਾਹ ਦੀ ਦੁਕਾਨ ਤੇ ਕੰਮ ਕਰਨ ਲੱਗ ਗਿਆ ਜਿਸ ਨਾਲ ਇਸ ਦਾ ਗੁਜ਼ਰਬਸਰ ਸੀ ਉਹ ਚੱਲ ਰਿਹਾ ਸੀ ਜੋ ਫੀਸ ਮਾਸਟਰ ਇਸ ਤੋਂ ਲੈਂਦਾ ਸੀ ਉਹ ਬਾਕੀ ਜਵਾਕਾਂ ਤੋਂ ਕਾਫੀ ਘੱਟ ਲੈਂਦਾ ਸੀ ਪਰ ਫਿਰ ਵੀ ਉਸ ਨੇ ਵੀ ਆਪਣੇ ਬੱਚੇ ਪਾਲਣੇ ਸਨ ਉਹ ਉਸ ਫੀਸ ਜੋਗਾ ਤੇ ਆਪਣੇ ਖਾਣ ਜੋਗਾ ਜਿਹੜਾ ਸੀ ਉਹ ਪ੍ਰਬੰਧ ਇਹ ਚਾਹ ਦੀ ਦੁਕਾਨ ਤੋਂ ਕਮਾ ਲੈਂਦਾ ਜਿਵੇਂ ਗਰਮੀ ਦੇ ਦਿਨ ਆਏ ਗਰਮੀ ਤੇਜ ਹੋਈ ਤਾਂ ਉਹ ਦੁਕਾਨ ਦਾ ਜਿਹੜਾ ਕੰਮ ਸੀ ਉਹ ਬੰਦ ਹੋ ਗਿਆ ਬਹੁਤ ਜ਼ਿਆਦਾ ਘਟ ਗਿਆ ਉਸ ਦੁਕਾਨਦਾਰ ਨੇ ਕਹਿ ਦਿੱਤਾ ਕਿ ਪੁੱਤਰ ਹੁਣ ਤੈਨੂੰ ਉਦੋਂ ਤੱਕ ਆਉਣ ਦੀ ਲੋੜ ਨਹੀਂ ਜਦੋਂ ਤੱਕ ਮੈਂ ਨਹੀਂ ਕਹਿੰਦਾ ਮੈਂ ਤੇਰੀ ਹਾਲਤ ਸਮਝਦਾ ਹਾਂ ਪਰ ਹੁਣ ਤਾਂ ਗਾਹਕ ਬਹੁਤ ਘੱਟ ਆਉਂਦੇ ਨੇ ਇਸ ਨੂੰ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੋਇਆ ਕਿ ਹੁਣ ਮੈਂ ਕਿਹੜੇ ਪਾਸੇ ਜਾਵਾਂਗਾ ਇਸ ਦੁਕਾਨ ਦੇ ਸਿਰ ਤੇ ਤਾਂ ਮੈਂ ਕਾਫੀ ਆਪਣੇ ਸੁਪਨੇ ਦੇਖੇ ਸਨ ਇਹ ਸੋਚਿਆ ਸੀ ਕਿ ਮੇਰੀ ਪੜ੍ਹਾਈ ਇਸ ਦੁਕਾਨ ਤੇ ਰਹਿ ਕੇ ਪੂਰੀ ਹੋ ਜਾਣੀ ਹੈ ਸਾਰਾ ਦਿਨ ਇਹ ਸੋਚਦਾ ਰਿਹਾ ਕਿ ਮੈਂ ਆਪਣੇ ਗੁਆਂਢ ਤੋਂ ਕੋਈ ਮੰਗ ਕੇ ਖਾ ਲੈਂਦਾ ਹਾਂ ਪਰ ਫਿਰ ਸੋਚਦਾ ਹੈ ਕਿ ਨਹੀਂ ਇਹ ਆਦਤ ਬਣ ਜਾਣੀ ਹੈ ਤੇ ਜੇ ਇੱਕ ਵਾਰ ਆਦਤ ਬਣ ਗਈ ਤੇ ਫਿਰ ਉਹ ਬਦਲਣੀ ਬਹੁਤ ਔਖੀ ਹੈ ਮਾਂ نصیحت ਕਰਕੇ ਗਈ ਸੀ ਕਿ ਮੈਂ ਕਿਸੇ ਤੋਂ ਮੰਗ ਕੇ ਨਹੀਂ ਖਾਣਾ ਕਿਸੇ ਅੱਗੇ ਹੱਥ ਨਹੀਂ ਫੈਲਾਣੇ ਫਿਰ ਉਹ ਸੋਚਦਾ ਹੈ ਕਿ ਮਾਂ ਇਹ ਵੀ ਤਾਂ ਦੱਸ ਕੇ ਗਈ ਸੀ ਕਿ ਜੇ ਕਿਸੇ ਦੀ ਮਦਦ ਕਰਨੀ ਪਵੇ ਤਾਂ ਮਦਦ ਲੈਣੀ ਪਵੇ ਤਾਂ ਕਿਸੇ ਨੂੰ ਵੀ ਸ਼ਬਦਾ ਦੇ ਵਿੱਚ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਭਾਈ ਮੈਨੂੰ ਮਦਦ ਦੀ ਜ਼ਰੂਰਤ ਹੈ ਇੱਕ ਰੁੱਖ ਦੇ ਕੋਲ ਬੈਠਾ ਹੋਇਆ ਪਿੰਡ ਦੇ ਬਾਹਰ ਵਾਲੇ ਪਾਸੇ ਨੂੰ ਇੱਕ ਘਰ ਵੱਲ ਨਜ਼ਰ ਪੈਂਦੀ ਹੈ ਉਹ ਘਰ ਪਿੰਡ ਦੇ ਸਭ ਤੋਂ ਅਮੀਰ ਇਨਸਾਨ ਦਾ ਘਰ ਸੀ ਹਾਲਾਂਕਿ ਉਹ ਇਸ ਜਹਾਨ ਦੇ ਵਿੱਚ ਨਹੀਂ ਸੀ ਉਸ ਦੀ ਘਰਵਾਲੀ ਤੇ ਉਸ ਦਾ ਬੱਚਾ ਜੋ ਕਿ ਉਸ ਦੀ ਹੀ ਉਮਰ ਦਾ ਸੀ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ ਹੈ ਪਹਿਲਾਂ ਤਾਂ ਮਨ ਵਿੱਚ ਸੋਚਦਾ ਹੈ ਕਿ ਕੁਝ ਖਾਣ ਲਈ ਮੰਗ ਲਵਾਂ ਪਰ ਜਦੋਂ ਉਹ ਔਰਤ ਦਰਵਾਜ਼ਾ ਖੋਲਦੀ ਹੈ ਤਾਂ ਉਸ ਨੂੰ ਕਹਿੰਦਾ ਹੈ ਮੈਨੂੰ ਬੜੀ ਤੇਜ਼ ਪਿਆਸ ਲੱਗੀ ਹੈ ਜੇ ਸੰਭਵ ਹੈ ਤਾਂ ਮੈਂ ਪਾਣੀ ਪੀ ਸਕਦਾ ਹਾਂ ਉਹ ਕਹਿੰਦੀ ਬਿਲਕੁਲ ਕੋਈ ਗੱਲ ਨਹੀਂ ਉਸ ਬੱਚੇ ਨੂੰ ਬੈਠਣ ਦਾ ਇਸ਼ਾਰਾ ਕੀਤਾ ਗਰਮੀ ਦੇ ਦਿਨ ਸਨ ਇਸ ਕਰਕੇ ਉਸ ਨੂੰ ਛਾਂ ਦੇ ਵੱਲ ਬਿਠਾ ਲਿਆ ਬਾਅਦ ਵਿੱਚ ਉਸ ਦੇ ਲਈ ਪਾਣੀ ਗਰਮ ਦੁੱਧ ਅਤੇ ਖਾਣ ਫਲੀ ਚੀਜ਼ਾਂ ਉਸ ਨੂੰ ਸੌਂਪ ਦਿੱਤੀਆਂ ਇਹ ਚੀਜ਼ਾਂ ਇਹ ਚੀਜ਼ਾਂ ਸਨ ਦੋ ਰੋਟੀਆਂ ਉਸ ਬੱਚੇ ਨੇ ਪਹਿਲਾਂ ਤਾਂ ਨਾ ਨੁਕਰ ਕੀਤੀ ਕਿ ਨਹੀਂ ਮੈਂ ਤਾਂ ਸਿਰਫ ਪਾਣੀ ਪੀਣਾ ਹੈ ਪਰ ਭੁੱਖ ਲੱਗੀ ਸੀ ਉਸ ਔਰਤ ਨੇ ਕਿਹਾ ਨਹੀਂ ਮੇਰਾ ਬੇਟਾ ਵੀ ਤੇਰੇ ਜਿੰਨਾ ਹੀ ਹੈ ਮੈਂ ਸਮਝ ਸਕਦੀ ਹਾਂ ਪੁੱਤਰ ਮੈਨੂੰ ਚਿਹਰੇ ਪੜਨੇ ਆਉਂਦੇ ਨੇ ਮੈਂ ਤੇਰੀਆਂ ਅੱਖਾਂ ਦੇ ਵਿੱਚ ਸਾਫ਼ ਦੇਖ ਸਕਦੀ ਹਾਂ ਕਿ ਤੈਨੂੰ ਭੁੱਖ ਲੱਗੀ ਹੋਈ ਹੈ ਇਸ ਨੇ ਦੋ ਰੋਟੀਆਂ ਖਾਧੀਆਂ ਉਪਰੋਂ ਦੁੱਧ ਪੀਤਾ ਤੇ ਉਸ ਮਾਤਾ ਦਾ ਸ਼ੁਕਰੀਆ ਵੀ ਅਦਾ ਕੀਤਾ ਤੇ ਕਹਿਣ ਲੱਗਿਆ ਕਿ ਮਾਤਾ ਜੀ ਮੈਂ ਮਾਫੀ ਚਾਹੁੰਦਾ ਹਾਂ ਮੇਰੇ ਕੋਲ ਦੇਣ ਲਈ ਤਾਂ ਕੁਝ ਨਹੀਂ ਮੇਰੀ ਮਾਂ ਨੇ ਮੈਨੂੰ ਕਿਹਾ ਸੀ ਕਿ ਕਦੇ ਕਿਸੇ ਤੋਂ ਮੁਫਤ ਦੇ ਵਿੱਚ ਕੋਈ ਚੀਜ਼ ਨਹੀਂ ਲੈਣੀ ਮੈਨੂੰ ਦੱਸੋ ਕਿ ਹੁਣ ਮੈਂ ਤੁਹਾਡਾ ਕਿਹੜਾ ਕੰਮ ਕਰ ਸਕਦਾ ਹਾਂ ਕਿਹੜਾ ਕੰਮ ਕਰਨ ਦੇ ਵਿੱਚ ਮੈਂ ਤੁਹਾਡੀ ਮਦਦ ਕਰ ਸਕਦਾ ਹਾਂ ਉਸ ਮਾਤਾ ਨੇ ਕਿਹਾ ਨਹੀਂ ਭਾਈ ਤੂੰ ਮੈਨੂੰ ਮਾਂ ਵੀ ਕਹਿ ਸਕਦਾ ਹੈ ਮੈਂ ਤੇਰੀ ਮਾਂ ਵਰਗੀ ਹਾਂ ਮੈਨੂੰ ਤੇਰੇ ਹਾਲਾਤ ਪਤਾ ਨਹੀਂ ਮੈਂ ਤੇਰੇ ਤੋਂ ਕਿਉਂ ਕੋਈ ਕੰਮ ਲਵਾਂਗੀ ਮੈਂ ਤੇਰੀ ਮਦਦ ਕਰਨੀ ਚਾਹੀ ਇਸ ਲਈ ਕਰ ਦਿੱਤੀ ਪਰ ਇਹ ਖੜੇ ਹੀ ਪੈ ਗਿਆ ਕਹਿਣ ਲੱਗਾ ਕਿ ਨਹੀਂ ਮੈਂ ਇਸ ਤਰੀਕੇ ਨਾਲ ਇੱਥੋਂ ਨਹੀਂ ਜਾਵਾਂਗਾ ਉਸ ਔਰਤ ਨੇ ਕਿਹਾ ਕਿ ਪੁੱਤਰ ਇੱਕ ਗੱਲ ਮੇਰੀ ਪੱਲੇ ਬੰਨ ਲੈ ਅੱਜ ਮੈਂ ਤੇਰੀ ਮਦਦ ਕੀਤੀ ਹੈ ਤੇ ਇਹਦੇ ਬਦਲੇ ਦੇ ਵਿੱਚ ਤੂੰ ਅੱਗੇ ਕਿਸੇ ਦੀ ਮਦਦ ਕਰ ਦੇਵੀ ਬਸ ਮੈਂ ਸਮਝਾਂਗੀ ਕਿ ਜੋ ਤੂੰ ਅੱਜ ਮੈਨੂੰ ਦੇਣਾ ਚਾਹੁੰਦਾ ਸੀ ਉਹ ਦੇ ਦਿੱਤਾ ਹੈ। ਉਹ ਗੱਲ ਇਸਨੇ ਪੱਲੇ ਬੰਨ ਲਈ ਕੁਝ ਦਿਨਾਂ ਬਾਅਦ ਇਹ ਆਪਣੇ ਬੱਚੇ ਦੀ ਜਿੱਥੇ ਵੀ ਉਹ ਉਸ ਨੂੰ ਪੈਸਾ ਟੱਕਾ ਮਾਸਟਰ ਨੂੰ ਦਿੰਦੀ ਸੀ ਮਹੀਨਾਵਾਰ ਫੀਸ ਦਾ ਉਹ ਦੇਣ ਗਈ ਤਾਂ ਉੱਥੇ ਇਹ ਬੱਚਾ ਦਿਖਿਆ। ਮਾਸਟਰ ਤੋਂ ਪੁੱਛਿਆ ਕਿ ਇਸ ਦੇ ਪੈਸੇ ਕੌਣ ਦਿੰਦਾ ਹੈ? ਉਸਨੇ ਸਾਰੀ ਕਹਾਣੀ ਦੱਸ ਦਿੱਤੀ। ਇਸ ਔਰਤ ਨੇ ਕਿਹਾ ਕਿ ਅੱਗੇ ਤੋਂ ਇਸ ਬੱਚੇ ਤੋਂ ਕੋਈ ਪੈਸਾ ਨਹੀਂ ਲੈਣਾ। ਜਿੱਥੇ ਤੱਕ ਤੁਸੀਂ ਪੜ੍ਹਾਈ ਕਰਾਉਣੀ ਹੈ ਉਹਨੀਆਂ ਜਮਾਤਾਂ ਦੀ ਫੀਸ ਇਹਦੀ ਮੈਂ ਅਦਾ ਕਰਾਂਗੀ ਇਸ ਨੂੰ ਜੋ ਮਰਜ਼ੀ ਬਹਾਨਾ ਲਾ ਦਿਓ ਇਸ ਨੂੰ ਇਹ ਨਾ ਪਤਾ ਲੱਗੇ ਕਿ ਇਸ ਦੀ ਫੀਸ ਮੈਂ ਉਤਾਰਦੀ ਹਾਂ ਨਹੀਂ ਤਾਂ ਹੋ ਸਕਦਾ ਹੈ ਕਿ ਇਹ ਸਕੂਲ ਵੀ ਛੱਡ ਜਾਵੇ ਮੈਨੂੰ ਪਤਾ ਹੈ ਇਸ ਦੇ ਹਿਸਾਬ ਦਾ ਮਾਸਟਰ ਨੇ ਕਿਹਾ ਠੀਕ ਹੈ ਅਗਲੇ ਦਿਨ ਜੋ ਮਾਸਟਰ ਨੇ ਉਸ ਨੂੰ ਕਿਹਾ ਕਿ ਤੇਰੀ ਪੜ੍ਹਾਈ ਦੇ ਵਿੱਚ ਨੰਬਰ ਬਹੁਤ ਵਧੀਆ ਆਉਂਦੇ ਨੇ ਤੂੰ ਮੇਰੀ ਕਲਾਸ ਦਾ ਸਭ ਤੋਂ ਮਿਹਨਤੀ ਬੱਚਾ ਹੈ ਤੇ ਸਭ ਤੋਂ ਹੁਨਾਰਵਰ ਬੱਚਾ ਹੈ ਇਸ ਕਰਕੇ ਮੈਂ ਫੈਸਲਾ ਕੀਤਾ ਹੈ ਕਿ ਤੇਰੇ ਤੋਂ ਮੈਂ ਕੋਈ ਪੈਸਾ ਨਹੀਂ ਲਵਾऊंगा ਪਰ ਉਦੋਂ ਤੱਕ ਜਦੋਂ ਤੱਕ ਤੂੰ ਹੁਨਾਰਵਰ ਵਿਦਿਆਰਥੀ ਰਹੇਗਾ ਜਦੋਂ ਤੇਰੇ ਨੰਬਰ ਘੱਟ ਆਣ ਲੱਗਣਗੇ ਉਦੋਂ ਤੋਂ ਦੁਬਾਰਾ ਮੈਂ ਪਹਿਲਾਂ ਵਾਂਗ ਤੇਰੇ ਤੋਂ ਫੀਸ ਲੈਣ ਲੱਗਾਗਾ ਇਹ ਨੌਜਵਾਨ ਖੁਸ਼ ਹੋ ਗਿਆ ਇਸ ਤਰ੍ਹਾਂ ਜਾਪਿਆ ਕਿ ਜਿਵੇਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਕਰ ਲਿਆ ਹੋਵੇ ਆਪਣੀ ਮਿਹਨਤ ਦੇ ਸਦਕਾ ਮੈਂ ਨੰਬਰ ਲੈ ਕੇ ਆਇਆ ਹਾਂ ਤਾਂ ਮੇਰੀ ਫੀਸ ਮਾਫ ਹੋ ਗਈ ਹੈ 12 ਜਮਾਤਾਂ ਤਾਂ ਉਸ ਸਕੂਲ ਤੋਂ ਹੀ ਕੀਤੀਆਂ ਬਾਅਦ ਵਿੱਚ ਫਿਰ ਇਸਨੇ ਇੱਕ ਨੇੜਲੇ ਸ਼ਹਿਰ ਜਾ ਕੇ ਆਪਣੀ ਉੱਚ ਵਿਦਿਆ ਦੇ ਵਿੱਚ ਉੱਥੇ ਜਾ ਕੇ ਦਾਖਲਾ ਲੈ ਲਿਆ ਉੱਥੇ ਜਾ ਕੇ ਪੜ੍ਹਨ ਲੱਗਿਆ ਪਿੰਡ ਵਾਲਿਆਂ ਨਾਲੋਂ ਇਸ ਦੇ ਰਸਤੇ ਅਲੱਗ ਹੋ ਗਏ ਦਿਨ ਵੇਲੇ ਉੱਚੀ ਵਿਦਿਆਲੇ ਦੇ ਵਿੱਚ ਜਾ ਕੇ ਪੜਦਾ ਸ਼ਾਮ ਵੇਲੇ ਉਹ ਕੰਮਕਾਰ ਕਰਿਆ ਕਰਦਾ ਕਿਉਂਕਿ ਉੱਥੇ ਵੀ ਫੀਸਾਂ ਭਰਨੀਆਂ ਸਨ ਜਿੱਥੇ ਰਹਿੰਦਾ ਸੀ ਰਹਿਣ ਸਹਿਣ ਦਾ ਜਿਹੜਾ ਕਿਰਾਇਆ ਸੀ ਉਹ ਵੀ ਅਦਾ ਕਰਨਾ ਸੀ ਜ਼ਿੰਦਗੀ ਇਸ ਦੀ ਠੀਕ ਸਾਫ਼ ਤਰੀਕੇ ਨਾਲ ਚੱਲ ਰਹੀ ਸੀ ਕਿਉਂਕਿ ਸ਼ਹਿਰ ਦੇ ਵਿੱਚ ਪਿੰਡ ਤੋਂ ਵੱਧ ਪੈਸੇ ਬਣ ਜਾਂਦੇ ਸਨ ਇਸ ਕਰਕੇ ਇੱਕੋ ਦਿੱਕਤ ਸੀ ਇਸ ਨੂੰ ਕਿ ਇਸ ਦੀ ਕਈ ਵਾਰੀ ਨੀਂਦ ਨਹੀਂ ਸੀ ਪੂਰੀ ਹੁੰਦੀ ਸਮਾਂ ਬੀਤਦਾ ਗਿਆ ਸਮੇਂ ਦਾ ਪੱਇਆ ਆਪਣੀ ਰਫ਼ਤਾਰ ਦੇ ਨਾਲ ਚੱਲਦਾ ਰਿਹਾ ਇਹ ਜਿਹੜੀ ਔਰਤ ਜਿਸ ਨੇ ਇਸ ਦੀ ਫੀਸ ਭਰਨ ਦੇ ਵਿੱਚ ਮਦਦ ਕੀਤੀ ਸੀ ਇਸਦਾ ਘਰ ਵਾਲਾ ਪਿੰਡ ਪਿੰਡ ਦਾ ਸਭ ਤੋਂ ਵੱਡਾ ਸਾਹੂਕਾਰ ਸੀ ਪਰ ਹੁਣ ਇਹਨਾਂ ਕੋਲ ਕੋਈ ਕਮਾਈ ਦਾ ਹੋਰ ਸਾਧਨ ਨਹੀਂ ਸੀ ਤੇ ਸਿਆਣੇ ਕਹਿੰਦੇ ਨੇ ਕਿ ਵੇਲਿਆਂ ਬੈਠਿਆਂ ਤਾਂ ਖੂਬੀ ਖਾਲੀ ਹੋ ਜਾਂਦੇ ਨੇ ਬੰਦੇ ਕੋਲ ਜਿੰਨੀ ਮਰਜ਼ੀ ਪੂੰਜੀ ਜੁੜੀ ਹੋਵੇ ਉਹਨੂੰ ਕੋਈ ਨਾ ਕੋਈ ਕੰਮਕਾਰ ਤਾਂ ਕਰਨਾ ਹੀ ਪੈਂਦਾ ਹੈ ਕੋਈ ਨਾ ਕੋਈ ਕੰਮਕਾਰ ਜਾਂ ਫਿਰ ਕੋਈ ਧੰਦਾ ਜ਼ਰੂਰ ਕਰਨਾ ਪੈਂਦਾ ਹੈ ਤਾਂ ਕਿ ਆਪਣੇ ਘਰ ਦੇ ਖਜ਼ਾਨੇ ਦੇ ਉੱਤੇ ਕੋਈ ਬੋਝ ਨਾ ਪਵੇ ਜੇ ਤੁਹਾਡੇ ਕੋਲ ਹੁਸ਼ਤਾ ਦੀ ਪੁਛਤੈਨੀ ਜ਼ਮੀਨ ਜਾਇਦਾਦ ਹੈ ਤਾਂ ਵੀ ਮਿਹਨਤ ਕਰਨੀ ਹੀ ਪੈਣੀ ਹੈ ਪਰ ਇਸ ਦਾ ਇੱਕ ਬੇਟਾ ਸੀ ਉਹ ਵੀ ਆਪਣੀ ਪੜ੍ਹਾਈ ਦੇ ਵਿੱਚ ਮਸ਼ਰੂਫ ਸੀ ਤੇ ਇਸ ਨੇ ਵੀ ਕੋਈ ਕੰਮਕਾਰ ਨਹੀਂ ਸੀ ਕੀਤਾ ਸੋ ਇਸ ਕਰਕੇ ਇਹਨਾਂ ਤੇ ਪਹਿਲਾਂ ਵਾਲੇ ਦਿਨ ਨਹੀਂ ਰਹੇ ਇਹਨਾਂ ਤੇ ਉਹ ਅਮੀਰੀ ਨਹੀਂ ਰਹੀ ਪਰ ਗੁਜਰ ਬਸਰ ਇਨਾ ਦਾ ਠੀਕ ਹੋ ਰਿਹਾ ਸੀ ਸਮੇ ਦੇ ਪਈਏ ਨਿਰਫਤਾਰ ਇਸ ਤਰੀਕੇ ਨਾਲ ਪਕੜੀ ਕਿ ਇਨਾ ਦੇ ਉੱਤੇ ਅਚਾਨਕ ਬਿਮਾਰੀ ਆ ਗਈ ਇਸ ਔਰਤ ਨੂੰ ਕੋਈ ਲਾ ਇਲਾਜ ਬਿਮਾਰੀ ਹੋ ਗਈ ਬਹੁਤ ਸਾਰੀਆਂ ਥਾਵਾਂ ਤੇ ਇਲਾਜ ਕਰਵਾਇਆ ਵੈਦਾਂ ਕੋਲ ਹਕੀਮਾਂ ਕੋਲ ਅੰਗਰੇਜ਼ੀ ਦਵਾਈਆਂ ਤੇ ਹੋਰ ਪਤਾ ਨਹੀਂ ਕੀ ਕੁਝ ਪਰ ਕਿਸੇ ਆਸਿਓ ਕੋਈ ਫਰਕ ਨਾ ਪਿਆ ਨਾ ਨੇ ਨੇੜੇ ਤੇੜੇ ਦਾ ਕੋਈ ਵੀ ਪਿੰਡ ਨਹੀਂ ਛੱਡਿਆ ਕੋਈ ਵੀ ਹਕੀਮ ਨਹੀਂ ਛੱਡਿਆ ਪਰ ਹਰ ਇੱਕ ਨੇ ਪੈਸੇ ਇਕੱਠੇ ਕਰਕੇ ਬਾਅਦ ਵਿੱਚ ਜਵਾਬ ਦਿੱਤਾ ਕਿ ਨਹੀਂ ਭਾਈ ਤੁਸੀਂ ਨਹੀਂ ਬਚ ਸਕਦੇ ਤੁਹਾਡੇ ਕੋਲ ਤੇ ਗਿਣਤੀ ਦੇ ਮਹੀਨੇ ਰਹਿ ਗਏ ਹਨ ਇਸ ਦਾ ਜਿਹੜਾ ਪੁੱਤਰ ਸੀ ਉਹ ਵੀ ਬਹੁਤ ਹੀ ਸਿਰੜੀ ਸੀ ਮਿਹਨਤੀ ਸੀ ਉਹ ਨਹੀਂ ਸੀ ਚਾਹੁੰਦਾ ਕਿ ਕਿਸੇ ਵੀ ਹਾਲ ਦੇ ਵਿੱਚ اپنی ماں تو دور ہو جاواں۔ اس نے اپنی ماں نو کہا کہ ماں اے جو کچھ پیو نے جوڑیا ہے لی جوڑیا ہے اپنے لی ہی جوڑیا ہے۔ میں تیرا شہر دے ایک چنگے ہسپتال تو علاج کروا دیندا ہاں ماں نے منع کر دیتا پر اس نے اپنی جد اگائی اے اس نے کہا کہ کوئی گل نہیں سارا کچھ ساڑے اپنے لی ہے ਸ਼ਹਿਰ ਦੇ ਵਿੱਚ ਜਾ ਕੇ ਇੱਕ ਚੰਗੇ ਹਸਪਤਾਲ ਦੇ ਵਿੱਚ ਆਪਣੀ ਮਾਂ ਨੂੰ ਦਾਖਲ ਕਰਵਾ ਦਿੱਤਾ ਉੱਥੇ ਲਗਾਤਾਰ ਇਸ ਦਾ ਇਲਾਜ ਹੋਣਾ ਸ਼ੁਰੂ ਹੋ ਗਿਆ ਉੱਥੋਂ ਦੇ ਜਿਹੜੇ ਡਾਕਟਰ ਸਨ ਉਹ ਬਹੁਤ ਹੀ ਚੰਗੇ ਸੁਭਾਅ ਦੇ ਅਤੇ ਨਰਮ ਸੁਭਾਅ ਦੇ ਸੀ ਜਿਹੜਾ ਡਾਕਟਰ ਇਸ ਔਰਤ ਦਾ ਇਲਾਜ ਕਰ ਰਿਹਾ ਸੀ ਉਹ ਵੀ ਬੜੇ ਬੜਾ ਹੀ ਚੰਗਾ ਤੇ ਨੇਕ ਸੁਭਾਅ ਦਾ ਸੀ ਉਸ ਨੇ ਜਦ ਵੀ ਇਸ ਦਾ ਇਲਾਜ ਕਰਨ ਲਈ ਆਉਣਾ ਦਵਾ دارو ਕਰਕੇ ਗੱਲਾਂ ਕਰਿਆ ਕਰਨੀਆਂ ਇਹਦੇ ਕੋਲ ਇਹੇ ਕੋਲੋਂ ਦੁੱਖ ਦਰਦ ਇਹ ਇਸਦੇ ਦੁੱਖੜੇ ਸੁਣਿਆ ਕਰਨੇ ਪੁਰਾਣੀ ਇਸ ਦੀ ਜ਼ਿੰਦਗੀ ਦੇ ਵਿੱਚੋਂ ਕੋਈ ਕਿਸੇ ਕਹਾਣੀ ਰਾਈ ਇਸ ਦਾ ਧਿਆਨ ਕਿਸੇ ਹੋਰ ਪਾਸੇ ਲਾ ਕੇ ਰੱਖਿਆ ਕਰਨਾ ਜਾਂ ਫਿਰ ਪਰਮਾਤਮਾ ਦੀਆਂ ਗੱਲਾਂ ਇਸ ਦੇ ਨਾਲ ਕਰਿਆ ਕਰਨੀਆਂ ਇਹਦੇ ਵਿੱਚ ਸਕਾਰਾਤਮਕਤਾ ਭਰਿਆ ਕਰ ਇਸ ਔਰਤ ਨੇ ਇਹੀ ਕਿਹਾ ਕਰਨਾ ਕਿ ਮੈਂ ਤਾਂ ਆਪਣੇ ਬੱਚੇ ਦੇ ਉੱਪਰ ਬੋਝ ਬਣ ਗਈ ਹਾਂ ਇਹ ਵੇਲਾ ਸੀ ਕਿ ਕਮਾਈ ਕੀਤੀ ਹੋਈ ਜਿਹੜੀ ਪੂੰਜੀ ਹੈ ਉਹ ਬੱਚੇ ਦੀ ਤਲੀ ਤੇ ਰੱਖਦੀ ਮੈਂ ਤਾਂ ਉਲਟਾ ਉਸ ਦਾ ਨੁਕਸਾਨ ਕਰ ਰਹੀ ਹਾਂ ਉਸ ਡਾਕਟਰ ਨੇ ਕਿਹਾ ਕਰਨਾ ਕਿ ਨਹੀਂ ਮਾਤਾ ਜੀ ਇਸ ਤਰ੍ਹਾਂ ਨਹੀਂ ਹੁੰਦਾ ਬੱਚੇ ਮਾਂ ਪਿਓ ਲਈ ਕਰਦੇ ਨੇ ਤੇ ਮਾਂ ਪਿਓ ਬੱਚਿਆਂ ਲਈ ਕਰਦੇ ਹਨ ਇਸੇ ਤਰੀਕੇ ਨਾਲ ਹੀ ਜ਼ਿੰਦਗੀ ਚੱਲਦੀ ਹੈ ਤੁਸੀਂ ਕਿਸੇ ਕਿਸਮ ਦਾ ਮਨ ਦੇ ਉੱਤੇ ਬੋਝ ਨਾ ਲਿਆ ਕਰੋ ਸਮਾਂ ਬੀਤਦਾ ਗਿਆ ਇਹ ਕਿਸੇ ਨਾ ਕਿਸੇ ਤਰੀਕੇ ਉਸ ਡਾਕਟਰ ਨੇ ਇਸ ਚੀਜ਼ ਦੇ ਵਿੱਚ ਤਾਂ ਕਾਮਯਾਬੀ ਹਾਸਲ ਕਰ ਲਈ ਸੀ ਕਿ ਜਿੱਤੇ ਮਾਂ ਜਿੰਦਗੀ ਜਿਉਣਾ ਨਹੀਂ ਚਾਹੁੰਦੀ ਸੀ ਹੁਣ ਉਹਦੇ ਵਿੱਚ ਇੰਨੀ ਊਰਜਾ ਭਰ ਦਿੱਤੀ ਕਿ ਕੋਈ ਗੱਲ ਨਹੀਂ ਤੁਹਾਨੂੰ ਠੀਕ ਕਰਕੇ ਇੱਥੋਂ ਭੇਜਾਂਗਾ ਤੇ ਜਿਸ ਦਿਨ ਇੱਥੋਂ ਜਾਓਗੇ ਉਸ ਦਿਨ ਜਾ ਕੇ ਦੋਵੇਂ ਤੁਸੀਂ ਮਾਂ ਪੁੱਤ ਜੋ ਮਰਜੀ ਕਾਰੋਬਾਰ ਕਰਿਓ ਤੁਹਾਡੇ ਕੋਲ ਇੰਨੀ ਪੂੰਜੀ ਤਾਂ ਹੈ ਪੈਸਾ ਪੈਸੇ ਨੂੰ ਖਿੱਚਦਾ ਹੈ ਤੁਸੀਂ ਆਪਣੇ ਪੈਸੇ ਨਾਲ ਜਿੰਨਾ ਮਰਜੀ ਪੈਸਾ ਖਿੱਚ ਲਿਓ ਸੋ ਹੁਣ ਇਸ ਔਰਤ ਦੇ ਵਿੱਚ ਸਕਾਰਾਤਮਕਤਾ ਪਰí ਗਈ ਸੀ ਹੁਣ ਕਾਫੀ ਜ਼ਿਆਦਾ ਦਿਨ ਹੋ ਗਏ ਸਨ 2 ਮਹੀਨਿਆਂ ਤੋਂ ਉੱਪਰ ਦਾ ਸਮਾਂ ਬੀਤ ਚੁੱਕਿਆ ਸੀ ਹੁਣ ਇਹ ਔਰਤ ਬਿਲਕੁਲ ਹਸਟਪੁਸਟ ਹੋ ਗਈ ਸੀ ਬਹੁਤ ਠੀਕ ਲੱਗਦੀ ਸੀ ਸਿਹਤਮੰਦ ਹੋ ਗਈ ਸੀ ਪਰ ਹੁਣ ਇਸ ਔਰਤ ਨੂੰ ਇੱਕ ਦੁੱਖ ਹੋਰ ਵੱਡਾ ਸਤਾਉਨ ਲੱਗ ਪਿਆ ਉਹ ਇਹ ਕੀ ਇੰਨਾ ਲੰਮਾ ਸਮਾਂ ਮੈਂ ਹਸਪਤਾਲ ਦੇ ਵਿੱਚ ਰਹੀ ਹਾਂ ਜਿੰਨੇ ਦਿਨ ਮੈਨੂੰ ਇੱਥੇ ਆਈ ਨੂੰ ਹੋ ਗਏ ਨੇ ਇਨਾ ਦਾਤਾ ਬਹੁਤ ਜ਼ਿਆਦਾ ਖਰਚਾ ਬਣ ਗਿਆ ਹੋਣਾ ਮੇਰੇ ਪੁੱਤਰ ਦੀ ਸਾਰੀ ਜ਼ਮੀਨ ਵਿਕਨ ਤੋਂ ਬਾਅਦ ਵੀ ਪਤਾ ਨਹੀਂ ਅਸੀਂ ਛੁੱਟਣਾ ਹੈ ਕਿ ਨਹੀਂ ਇਸ ਨੂੰ ਇਹ ਚਿੰਤਾ ਸਤਾਉਨ ਲੱਗੀ ਉਧਰ ਜਿਹੜਾ ਇਸ ਔਰਤ ਦਾ ਬੇਟਾ ਸੀ ਉੱਤਰ ਸੀ ਉਸਨੇ ਹਸਪਤਾਲ ਵਾਲਿਆਂ ਨੂੰ ਬੇਨਤੀ ਕੀਤੀ ਕਿ ਬਹੁਤ ਦਿਨ ਹੋ ਗਏ ਨੇ ਮੇਰੀ ਮਾਂ ਠੀਕ ਵੀ ਹੋ ਗਈ ਹੈ ਦੱਸੋ ਕਦੋਂ ਉਸ ਨੂੰ ਛੁੱਟੀ ਦਿਓਗੇ ਉਹ ਡਾਕਟਰ ਆਇਆ ਤੇ ਉਸਨੇ ਕਿਹਾ ਕਿ ਤੁਹਾਨੂੰ ਅਗਲੇ ਦਿਨ ਯਾਨੀ ਕਿ ਕੱਲ ਛੁੱਟੀ ਦੇ ਦੇਾਂਗੇ ਅਗਲੇ ਦਿਨ ਜਦੋਂ ਉਸਨੇ ਆਪਣੀ ਮਾਂ ਨੂੰ ਹਸਪਤਾਲ ਤੋਂ ਘਰੇ ਲੈ ਕੇ ਜਾਣਾ ਸੀ ਬਿਲ ਕਾਰਨ ਦੇ ਲਈ ਜਦੋਂ ਉਹ ਡਾਕਟਰ ਦੇ ਕੋਲ ਗਿਆ ਉਸ

ویچو اس نے جو پڑیا پڑ کے اس لیا ویچو ہنجو بگن لگے اس پتر دے لکھیا ہویا سی کہ ماتا جی تسی اپنی جو علاج ہویا جو بھی تو لی دوائی لگی ہے توجے دعا دارو بل ہے اج تو بھی سال پہلا تسی اتار چکے ہو تو آنو شاید یاد نہیں پر نو چنگی طرح یاد ہے ਉਹ ਦੋ ਰੋਟੀਆਂ ਅਤੇ ਇੱਕ ਗਲਾਸ ਦੁੱਧ ਦਾ ਉਹ ਪਾਣੀ ਦਾ ਗਲਾਸ ਉਹ ਸਾਰਾ ਕੁਝ ਇਸੇ ਦੀ ਫੀਸ ਹੋ ਸਕਦਾ ਹੈ ਮੈਨੂੰ ਮੇਰੀ ਮਾਂ ਨੇ ਇੱਕ ਨਸੀਹਤ ਦਿੱਤੀ ਸੀ ਕਿ ਕਿਸੇ ਤੋਂ ਮੰਗਣਾ ਨਹੀਂ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਨੇ ਤੇ ਦੂਜੀ ਨਸੀਹਤ ਮੈਨੂੰ ਤੁਸੀਂ ਦਿੱਤੀ ਸੀ ਕਿ ਕਿਸੇ ਬੰਦੇ ਦੇ ਕੋਲ ਕੁਝ ਹੋਵੇ ਤਾਂ ਉਸ ਨੂੰ ਅੱਗੇ ਕਿਸੇ ਦਾ ਫਾਇਦਾ ਕਰਨਾ ਚਾਹੀਦਾ ਹੈ ਤੁਸੀਂ ਉਸ ਦਿਨ ਮੈਨੂੰ ਖਿਹਾ ਸੀ ਨਾ ਕਿ ਤੁਸੀਂ ਸਮਰਥ ਹੋ ਤੁਸੀਂ ਮੇਰੀ ਮਦਦ ਕੀਤੀ ਹੈ ਜਿਸ ਦਿਨ ਮੈਂ ਸਮਰਥ ਹੋ ਜਾਵਾਂਗਾ ਮੈਂ ਅੱਗੇ ਕਿਸੇ ਦੀ ਮਦਦ ਕਰ ਦੇਵਾਂਗਾ ਤੇ ਪਰਮਾਤਮਾ ਨੇ ਵਾਕਈ ਵਿੱਚ ਹੀ ਮੈਨੂੰ ਸਮਰਥ ਕਰ ਦਿੱਤਾ ਹੈ ਮੇਰੇ ਕੋਲ ਅੱਜ ਪੂੰਜੀ ਹੈ ਧਨ ਦੌਲਤ ਹੈ ਰਤਬਾ ਹੈ ਮੈਨੂੰ ਕਾਬਿਲ ਕੀਤਾ ਹੈ ਕਿ ਮੈਂ ਕਿਸੇ ਨੂੰ ਸਿਹਤਮੰਦ ਕਰ ਸਕਾਂ ਮੈਨੂੰ ਕਾਬਲ ਕੀਤਾ ਹੈ ਕਿ ਮੈਂ ਕਿਸੇ ਦੀ ਮਦਦ ਕਰ ਸਕਾਂ ਮੈਂ ਆਪਣੀ ਜਨਮ ਦੇਣ ਵਾਲੀ ਮਾਂ ਦੀ ਗੱਲ ਵੀ ਆਪਣੇ ਪੱਲੇ ਬੰਨ੍ਹ ਕੇ ਰੱਖੀ ਹੈ ਤੇ ਉਸ ਦਿਨ ਤੋਂ ਮੈਂ ਤੁਹਾਨੂੰ ਵੀ ਆਪਣੀ ਮਾਂ ਹੀ ਸਮਝਿਆ ਹੈ ਕਿ ਤੁਸੀਂ ਵੀ ਮਾਂ ਵਾਲਾ ਫਰਜ਼ ਅਦਾ ਕੀਤਾ ਮੈਨੂੰ ਪਤਾ ਹੈ ਅੱਜ ਮੈਂ ਜਿੱਥੇ ਪਹੁੰਚਿਆ ਹਾਂ ਇਹਦੇ ਵਿੱਚ ਤੁਹਾਡਾ ਹੀ ਯੋਗਦਾਨ ਹੈ ਤੁਸੀਂ ਮੇਰੀ ਪੜ੍ਹਾਈ ਦੇ ਲਈ ਜੋ ਕੁਝ ਕੀਤਾ ਹੈ ਉਹ ਸਾਰਾ ਕੁਝ ਮੈਨੂੰ ਪਤਾ ਹੈ ਮੈਂ ਸੋਚਿਆ ਸੀ ਕਿ ਚਾਰ ਪੈਸੇ ਜੋੜ ਕੇ ਮੈਂ ਤੁਹਾਡੇ ਲਈ ਕੁਝ ਨਾ ਕੁਝ ਜ਼ਰੂਰ ਕਰਾਂਗਾ ਪਰ ਮੈਨੂੰ ਪਤਾ ਸੀ ਤੁਹਾਡੇ ਅਸੂਲ ਇਸ ਚੀਜ਼ ਨੂੰ ਆਗਿਆ ਦੇਣਗੇ ਨਿੱਤੇ ਨਾ ਹੀ ਮੇਰੇ ਐਸੇ ਅਸੂਲ ਹਨ ਤੇ ਫਿਰ ਪ੍ਰਮਾਤਮਾ ਨੇ ਇਹੋ ਜਿਹਾ ਸਬਬ ਬਣਾਇਆ ਕਿ ਮੈਂ ਇਸ ਤਰੀਕੇ ਨਾਲ ਤੁਹਾਡੇ ਲਈ ਕੁਝ ਨਾ ਕੁਝ ਕਰਨ ਕਰਨ ਯੋਗ ਹੋਇਆ ਪਰ ਜੋ ਕੁਝ ਤੁਸੀਂ ਮੇਰੇ ਲਈ ਕੀਤਾ ਉਹ ਬਹੁਤ ਵੱਡਾ ਹੈ ਉਸ ਦੇ صدਕਾ ਅੱਜ ਮੈਂ ਪਤਾ ਨਹੀਂ ਕਿੰਨੇ ਕੋ ਲੋਕਾਂ ਦੀ ਮਦਦ ਕਰਨੇ ਯੋਗਾ ਹੋ ਗਿਆ ਹਾਂ ਪਤਾ ਨਹੀਂ ਕਿੰਨੇ ਕੋ ਲੋਕਾਂ ਦੀ ਜਿਹੜੀ ਸੇਵਾ ਹੈ ਪਰਮਾਤਮਾ ਨੇ ਮੇਰੇ ਤੋਂ ਲਈ ਹੈ ਇਸ ਕਹਾਣੀ ਦੇ ਰਹੀਂ ਕਹਾਣੀ ਰਕਾਰ ਨੇ ਸਾਨੂੰ ਇਹ ਦੱਸਣਾ ਚਾਹਿਆ ਹੈ ਕਿ ਪਰਮਾਤਮਾ ਨੇ ਹਰ ਇੱਕ ਦੇ ਵਿੱਚ ਕਾਬਲੀਅਤ ਭਰੀ ਹੈ ਓਕੇ ਟਾਈਮ ਦੇ ਵਿੱਚ ਕਦੇ ਵੀ ਇਨਸਾਨ ਨੂੰ ਡਗਮਗਾਉਣਾ ਨਹੀਂ ਚਾਹੀਦਾ ਜਦੋਂ ਪਰਮਾਤਮਾ ਸਾਡੀ ਝੋਲੀ ਦੇ ਵਿੱਚ ਖੈਰਾਤ ਪਾ ਦੇਵੇ ਸਾਨੂੰ ਕੁਝ ਕਰਨ ਦੇ ਸਮਰਥ ਕੁਝ ਕਰਨ ਦੇ ਕਾਬਿਲ ਬਣਾ ਦੇਵੇ ਤਾਂ ਉਦੋਂ ਪੈਰ ਜ਼ਮੀਨ ਤੇ ਰੱਖ ਕੇ ਆਪਾਂ ਨੂੰ ਦੂਜਿਆਂ ਦੀ ਮਦਦ ਕਰਿਆ ਕਰਨੀ ਚਾਹੀਦੀ ਹੈ ਸੋ ਸੰਗਤ ਜੀ ਅੱਜ ਸਗਰਾਂਦ ਦੇ ਸਮੇਂ ਤੋਂ ਹੀ ਆਓ ਅਸੀਂ ਵੀ ਇਹ ਉਪਰਾਲਾ ਕਰੀਏ ਤੇ ਜਿਸ layak ਸਾਨੂੰ ਪਰਮਾਤਮਾ ਨੇ ਬਣਾਇਆ ਹੈ ਜੇ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ ਤਾਂ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਤੇ ਨਾਲ ਹੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਸਾਡੀ ਆਉਣ ਵਾਲੀ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ